ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕਿ ਅੱਜ ਗਿਆਰ੍ਹਵੀਂ ਸ਼ਰੀਫ ਦਾ ਦਿਨ ਹੈ ਤੇ ਅੱਜ ਦਾ ਦਿਨ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੋ। ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੇ ਜਮਾਤ ਦੇ ਨਾਲ ਗਿਆਰ੍ਹਵੀਂ ਸ਼ਰੀਫ ਦਿੱਤੀ ਹੋਵੇਗੀ। ਸੰਗਤ ਜੀ, ਮੀਰਾ ਗੌਸ ਪਾਕ ਸਰਕਾਰ ਸਾਡੇ ਸਾਰਿਆਂ ਦੇ ਉੱਤੇ ਇਸੇ ਤਰੀਕੇ ਕਿਰਪਾ ਬਣਾਈ ਰੱਖਣ ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਗਿਆਰ੍ਹਵੀਂ ਸ਼ਰੀਫ ਦਈਏ। ਸੰਗਤ ਜੀ, ਅਸੀਂ ਇਹੀ ਦੁਆ ਕਰਦੇ ਹਾਂ ਕਿ ਪੀਰ ਹਮੇਸ਼ਾ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ। ਤੇ ਸੰਗਤ ਜੀ, ਆਓ ਹੁਣ ਅੱਗੇ ਗੱਲ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਕਿਵੇਂ ਕਾਲੀ ਮਿਰਚ ਦਾ ਇਹ ਅਮਲ ਕਰਕੇ ਘਰ ਵਿੱਚੋਂ ਗਰੀਬੀ ਅਤੇ ਦਲਿੱਦਰਤਾ ਨੂੰ ਦੂਰ ਕਰ ਸਕਦੇ ਹਾਂ। ਸੰਗਤ ਜੀ, ਕਾਲੀ ਮਿਰਚ ਦਾ ਇਹ ਅਮਲ ਕਰਨ ਦੇ ਨਾਲ ਰੁਕਿਆ ਹੋਇਆ ਪੈਸਾ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਪੈਸੇ ਦੇ ਨਵੇਂ-ਨਵੇਂ ਸਾਧਨ ਬਣਨ ਲੱਗ ਪੈਂਦੇ ਨੇ। ਸੰਗਤ ਜੀ, ਪੀਰਾਂ ਦੇ ਜੋ ਭਗਤ ਨੇ, ਪੀਰਾਂ ਨੂੰ ਜੋ ਮੰਨਦੇ ਨੇ, ਉਹਨਾਂ ਉੱਤੇ ਵਿਸ਼ਵਾਸ ਰੱਖਦੇ ਨੇ, ਉਹ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਸੰਗਤ ਜੀ, ਕਿਉਂਕਿ ਇਹ ਅਮਲ ਤਾਂ ਵੇਖਣ ਨੂੰ ਛੋਟੇ-ਛੋਟੇ ਨੇ, ਪਰ ਇਹਨਾਂ ਦਾ ਅਸਰ ਸਾਡੇ ਜੀਵਨ ਉੱਤੇ ਬਹੁਤ ਗਹਿਰਾ ਹੁੰਦਾ ਹੈ। ਇਹ ਬਹੁਤ ਛੇਤੀ ਕੰਮ ਕਰਨ ਵਾਲੇ ਨੇ। ਸੰਗਤ ਜੀ, ਕਾਲੀ ਮਿਰਚ ਸਾਡੇ ਘਰਾਂ ਵਿੱਚ ਆਮ ਮਿਲਦੀ ਹੈ, ਪਰ ਇਸ ਦੇ ਫਾਇਦੇ ਕੀ ਕੀ ਨੇ, ਇਸ ਨੂੰ ਵਰਤ ਕੇ ਅਸੀਂ ਘਰ ਵਿੱਚੋਂ ਗਰੀਬੀ ਅਤੇ ਦਲਿੱਦਰਤਾ ਨੂੰ ਦੂਰ ਕਰ ਸਕਦੇ ਹਾਂ। ਕਿਵੇਂ ਨੈਗੇਟਿਵ ਐਨਰਜੀ, ਜਿਨ੍ਹਾਂ ਨੂੰ ਅਸੀਂ ਮਾੜੀਆਂ ਸ਼ਕਤੀਆਂ ਕਹਿੰਦੇ ਹਾਂ, ਉਹਨਾਂ ਨੂੰ ਘਰ ਤੋਂ ਦੂਰ ਰੱਖ ਸਕਦੇ ਹਾਂ। ਜੋ ਸਾਡੇ ਘਰ ਵਿੱਚ ਖੁਸ਼ਹਾਲੀ ਨਹੀਂ ਆਉਣ ਦਿੰਦੀਆਂ, ਉਹਨਾਂ ਨੂੰ ਅਸੀਂ ਆਪਣੇ ਘਰ ਵਿੱਚੋਂ ਕਿਵੇਂ ਦੂਰ ਰੱਖ ਕੇ ਘਰ ਵਿੱਚ ਖੁਸ਼ਹਾਲੀ ਆਉਣ ਦੇ ਸਾਧਨ ਬਣਾ ਸਕਦੇ ਹਾਂ। ਸੰਗਤ ਜੀ, ਕਾਲੀ ਮਿਰਚ ਦੇ ਇਹ ਉਪਾਅ ਧਨ ਦੀ ਕਮੀ ਲਈ, ਘਰ ਵਿੱਚ ਪੈਸਾ ਨਹੀਂ ਟਿਕਦਾ ਅਤੇ ਬਰਕਤ ਵਾਸਤੇ ਜ਼ਰੂਰ ਅਪਣਾਉਣਾ ਚਾਹੀਦਾ ਹੈ। ਸੰਗਤ ਜੀ, ਕੋਈ ਵੀ ਉਪਾਅ ਉਦੋਂ ਕਾਮਯਾਬ ਹੁੰਦਾ ਹੈ ਜਦੋਂ ਤੁਸੀਂ ਪੱਕੇ ਮਨ ਵਿਸ਼ਵਾਸ ਨਾਲ ਉਹ ਕੰਮ ਕਰਦੇ ਹੋ। ਸੰਗਤ ਜੀ, ਜੋ ਵੀ ਉਪਾਅ ਅਮਲ ਅਸੀਂ ਤੁਹਾਨੂੰ ਦੱਸਦੇ ਹਾਂ, ਉਸ ਵਿੱਚ ਪੂਰੀ ਤਾਕਤ ਹੁੰਦੀ ਹੈ, ਪੂਰਾ ਅਸਰ ਹੁੰਦਾ ਹੈ, ਉਹ ਕੰਮ ਜ਼ਰੂਰ ਕਰਦਾ ਹੈ। ਸੰਗਤ ਜੀ, ਸੋ ਵੀਡੀਓ ਪੂਰੀ ਦੇਖ ਕੇ ਤਦ ਹੀ ਉਪਾਅ ਕਰਨਾ ਚਾਹੀਦਾ ਹੈ ਤਾਂ ਜੋ ਕੋਈ ਵੀ ਗੱਲ ਛੁੱਟ ਨਾ ਜਾਵੇ। ਸਾਰੀ ਜਾਣਕਾਰੀ ਲੈ ਕੇ ਤੁਸੀਂ ਫੇਰ ਹੀ ਉਪਾਅ ਕਰਨਾ ਹੈ। ਸੰਗਤ ਜੀ, ਅੱਗੇ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ।
ਸੰਗਤ ਜੀ, ਹੁਣ ਕਾਲੀ ਮਿਰਚ ਦੇ ਉਪਾਅ ਵੱਲ ਆਉਂਦੇ ਹਾਂ। ਇਹ ਉਪਾਅ ਤੁਸੀਂ ਐਤਵਾਰ ਵਾਲੇ ਦਿਨ ਕਰਨਾ ਹੈ। ਸੰਗਤ ਜੀ, ਜੇ ਤੁਸੀਂ ਮੱਸਿਆ ਦੇ ਦਿਨ ਇਹ ਉਪਾਅ ਕਰੋ ਤਾਂ ਤਾਂ ਬਹੁਤ ਵਧੀਆ ਰਹੇਗਾ। ਸੰਗਤ ਜੀ, ਕਈ ਵਾਰੀ ਮੱਸਿਆ ਦਾ ਦਿਨ ਦੂਰ ਹੋਣ ਕਰਕੇ ਤਾਂ ਤੁਸੀਂ ਇਸ ਉਪਾਅ ਨੂੰ ਐਤਵਾਰ ਵਾਲੇ ਦਿਨ ਕਰ ਸਕਦੇ ਹੋ। ਸੋ ਸੰਗਤ ਜੀ, ਕਰਨਾ ਕੀ ਹੈ? ਕਾਲੀ ਮਿਰਚ ਦੇ ਨੌ ਦਾਣੇ ਲੈਣੇ ਨੇ ਅਤੇ ਇਹਨਾਂ ਨੂੰ ਤੁਸੀਂ ਇੱਕ ਕੋਲੀ ਵਿੱਚ ਪਾ ਲੈਣਾ ਹੈ। ਹੁਣ ਤੁਸੀਂ ਜਿੱਥੇ ਪਾਠ ਪੂਜਾ ਕਰਦੇ ਹੋ ਜਾਂ ਜਿੱਥੇ ਤੁਸੀਂ ਪੀਰਾਂ ਦੇ ਚਿਰਾਗ ਧੂਫ ਬੱਤੀ ਕਰਦੇ ਹੋ, ਉੱਥੇ ਇਹ ਕੋਲੀ ਰੱਖ ਦੇਣੀ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਐਤਵਾਰ ਵਾਲੇ ਦਿਨ ਜਾਂ ਮੱਸਿਆ ਵਾਲੇ ਦਿਨ ਸਵੇਰੇ ਉੱਠ ਕੇ ਨਹਾ ਧੋ ਕੇ ਨੌ ਕਾਲੀ ਮਿਰਚ ਦੇ ਦਾਣੇ ਕੋਲੀ ਵਿੱਚ ਪਾ ਕੇ ਆਪਣੇ ਪੂਜਾ ਵਾਲੇ ਸਥਾਨ ਤੇ ਰੱਖ ਦੇਣੇ ਨੇ ਤੇ ਸਾਰਾ ਦਿਨ ਕਾਲੀ ਮਿਰਚ ਨੂੰ ਉੱਥੇ ਹੀ ਪਿਆ ਰਹਿਣ ਦੇਣਾ ਹੈ। ਫਿਰ ਸ਼ਾਮ ਨੂੰ ਜਦੋਂ ਸੂਰਜ ਡੁੱਬ ਜਾਵੇ, ਕਾਲੀ ਮਿਰਚ ਦੇ ਦਾਣਿਆਂ ਨੂੰ ਆਪਣੇ ਸੱਜੇ ਹੱਥ ਵਿੱਚ ਰੱਖ ਲੈਣਾ ਹੈ ਅਤੇ ਘਰ ਤੋਂ ਬਾਹਰ ਆ ਜਾਣਾ ਹੈ। ਜਦੋਂ ਤੁਸੀਂ ਘਰ ਤੋਂ ਬਾਹਰ ਆ ਜਾਵੋ ਤਾਂ ਇਹ ਉਪਾਅ ਜੇ ਤੁਸੀਂ ਆਪਣੇ ਲਈ ਕਰ ਰਹੇ ਹੋ, ਜੇਕਰ ਤੁਹਾਡਾ ਕੋਈ ਕੰਮ ਨਹੀਂ ਚੱਲ ਰਿਹਾ, ਪੈਸਾ ਨਹੀਂ ਆ ਰਿਹਾ, ਤੁਸੀਂ ਹੱਥ ਵਿੱਚ ਫੜੇ ਕਾਲੀ ਮਿਰਚ ਦੇ ਦਾਣੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਆਪਣੇ ਸਿਰ ਤੋਂ ਸੱਤ ਵਾਰੀ ਵਾਰਨੇ ਨੇ। ਇੱਕ ਵਾਰੀ ਤੁਸੀਂ ਸਿੱਧਾ ਵਾਰਨੇ ਨੇ, ਇੱਕ ਵਾਰੀ ਉਲਟੇ ਪਾਸੇ। ਸੱਤ ਵਾਰ ਸਿੱਧੇ ਪਾਸੇ ਵਾਰਨੇ ਨੇ, ਸੱਤ ਵਾਰ ਉਲਟੇ ਪਾਸੇ। ਇਸ ਤਰ੍ਹਾਂ ਜਦ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਆਪਣੇ ਸਿਰ ਤੋਂ ਵਾਰੋਗੇ, ਫਿਰ ਤੁਸੀਂ ਕਾਲੀ ਮਿਰਚ ਦਾ ਇੱਕ ਇੱਕ ਦਾਣਾ ਹਰ ਦਿਸ਼ਾ ਵਿੱਚ ਸੁੱਟਦੇ ਜਾਣਾ ਹੈ। ਸੁੱਟਣ ਵੇਲੇ ਆਪਣੇ ਮਨ ਦੇ ਵਿੱਚ ਇਹ ਧਾਰਨਾ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ, ਜੋ ਵੀ ਰੁਕਾਵਟਾਂ ਹੈ, ਉਹ ਦੂਰ ਹੋ ਰਹੀਆਂ ਹਨ। ਜਿਵੇਂ ਪਹਿਲਾ ਦਾਣਾ ਤੁਸੀਂ ਪੂਰਬ ਦਿਸ਼ਾ ਵੱਲ ਸੁੱਟਦੇ ਹੋਏ ਕਿਹਾ, ਉਸੇ ਤਰ੍ਹਾਂ ਹੀ ਦੂਸਰੀ ਦਿਸ਼ਾ ਵੱਲ ਕਾਲੀ ਮਿਰਚ ਦਾ ਦਾਣਾ ਸੁੱਟਦੇ ਹੋਏ ਮਨ 'ਚ ਫੇਰ ਇਹੀ ਧਾਰਨਾ ਹੈ। ਚਾਰ ਦਾਣੇ ਸੁੱਟਣ ਤੋਂ ਬਾਅਦ ਬਾਕੀ ਜਿਹੜੇ ਪੰਜ ਦਾਣੇ ਬਚ ਜਾਣਗੇ, ਇਹ ਤੁਸੀਂ ਹੱਥ ਵਿੱਚ ਫੜ ਕੇ ਉੱਪਰ ਆਕਾਸ਼ ਵੱਲ ਸੁੱਟ ਦੇਣੇ ਨੇ ਤੇ ਆਪ ਪਿੱਛੇ ਹਟ ਜਾਣਾ ਹੈ। ਉੱਪਰ ਨੂੰ ਸੁੱਟੇ ਗਏ ਦਾਣੇ ਤੁਹਾਡੇ ਉੱਪਰ ਨਹੀਂ ਡਿੱਗਣੇ ਚਾਹੀਦੇ, ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਨੂੰ ਟੱਚ ਨਹੀਂ ਕਰਨੇ ਚਾਹੀਦੇ। ਸੰਗਤ ਜੀ, ਇਹ ਸੀ ਉਪਾਅ। ਜੇ ਤੁਹਾਨੂੰ ਕੋਈ ਗੱਲ ਸਮਝ ਨਾ ਆਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।
ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚੋਂ ਨੈਗੇਟਿਵ ਐਨਰਜੀ ਅਤੇ ਦਲਿੱਦਰਤਾ ਦੂਰ ਹੋਵੇਗੀ। ਮਾਂ ਲਕਸ਼ਮੀ ਅਤੇ ਪੀਰਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਸੰਗਤ ਜੀ, ਇਹ ਸੀ ਕਾਲੀ ਮਿਰਚ ਦਾ ਉਪਾਅ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।